ਕੋਈ ਡਾਕਟਰ ਦਾ ਹੋਵੇ, ਕੋਈ ਡਾਕਟਰ ਨਾ, ਕੋਈ ਡਾਕਟਰ ਨਾਲ ਲੈਣਾ ਨਾ ਦੇਣਾ ਇੱਥੇ। ਹੈਂ, ਡਿਊਟੀ ਆ ਸੁੱਤ। ਲਾਈਟ ਲਈ ਮੈਂ ਲਾਈਟ ਲਈ।
ਵੀਰੇ ਉਹ ਆਉਂਦੇ ਨੇ, ਡਾਕਟਰ ਸਾਹਿਬ ਨੂੰ ਕਹਿ ਤਾ, ਡਾਕਟਰ ਸਾਹਿਬ ਉੱਧਰ ਪਏ ਨੇ ਤਾਂ।
ਉਹ ਬਈ ਲਾਈਟ ਤਾਂ ਲਾ ਦੇ ਵੀਰੇ।
ਉਹ ਡਾਕਟਰ ਸਾਹਿਬ ਉੱਧਰ ਪਏ ਨੇ ਯਾਰ, ਪੈਸੇ ਤੇ ਕੋਈ ਗੱਲ ਆਉਂਦੇ ਨੇ।
ਭੇਜ ਭੇਜ।
ਡਾਕਟਰ ਸਾਹਿਬ ਆਉਂਦੇ ਨੇ, ਡਾਕਟਰ ਸਾਹਿਬ ਆ ਰਹੇ ਨੇ।
ਹਾਂ, ਡਾਕਟਰ ਨੂੰ ਉਠਾ ਰਹੇ ਨੇ।
ਡਾਕਟਰ ਸਾਹਿਬ।
ਵੀਡੀਓ ਬਣਾ। ਆ ਬੰਦਾ ਮਰਨ ਵਾਲਾ ਪਿਆ ਇੱਥੇ, ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਆਇਆ ਨੂੰ, ਨਾ ਕੋਈ ਇਹਦੇ ਪੁੱਛ ਕੇ ਨਾ ਲੈਣਾ ਦੇਣਾ। ਆ ਜਵਾਕ ਜਿਹਾ ਲਾ ਰੱਖੇ ਤੇ ਕੋਈ ਇੱਥੇ ਡਾਕਟਰ ਨਹੀਂ ਹੈਗਾ। ਆ ਡਾਕਟਰ ਸਾਹਿਬ ਸੁੱਤੇ ਪਏ ਨੇ।
ਆਉਂਦੇ ਆ ਜੀ, ਆਉਂਦੇ ਆ। ਹਾਂ, ਡਾਕਟਰ ਸਾਹਿਬ।
ਆ ਮੇਰਾ ਪਿਓ ਬੈਠਾ ਸਰਕਾਰੀ ਹਸਪਤਾਲ ਦਾ, ਐਮਰਜੈਂਸੀ ਹੈ ਇਹ। ਜੇ ਇਹਨੂੰ ਕੁਝ ਹੋ ਗਿਆ ਤੇਰਾ ਜ਼ਿੰਮੇਦਾਰ ਡਾਕਟਰ ਹੈ।
ਕੋਈ ਗੱਲ ਨਹੀਂ, ਮੇਰਾ ਹੁਣ ਆ ਗਿਆ, ਆ ਗਿਆ।
ਆ ਬੰਦੇ ਦਰਦ ਨਾਲ ਪੂਰਾ ਤੰਗ ਹੈ, ਨਾ ਇੱਥੇ ਕੋਈ ਡਾਕਟਰ ਹੈ, ਨਾ ਲੈਣਾ ਨਾ ਦੇਣਾ, ਪੂਰਾ ਤੰਗ ਹੈ। ਤਿੰਨ ਵਾਰੀ ਬੋਤਲ ਹੀ ਨਹੀਂ ਲੱਗੀ ਇਹਨਾਂ ਦੇ, ਸੂਈ ਨਹੀਂ ਲੱਗੀ ਬੋਤਲ ਵਾਲੀ ਇਹ ਬੰਦੇ ਦੀ। ਆ ਮੇਰੇ ਫਾਦਰ ਸਾਹਿਬ ਨੇ, ਆ ਮੇਰੀ ਮਾਤਾ ਹੈ। ਚਲੋ ਇੱਥੋਂ ਜਾ ਰਹੇ ਹਾਂ, ਇੱਥੇ ਕੁਝ ਨਹੀਂ ਹੈਗਾ ਸਰਕਾਰੀ ਹਸਪਤਾਲ ਦੇ ਵਿੱਚ, ਕੁਝ ਨਹੀਂ ਹੈਗਾ ਮਾਨਸਾ। ਤਰੀਕ ਅੱਜ ਹੈਗੀ 11, 4:35 ਦਾ ਟਾਈਮ ਹੈ। ਆ ਸੁੱਤੇ ਪਏ ਨੇ। ਕੁਝ ਨਹੀਂ ਹੋ ਰਿਹਾ ਦਰਦ ਨਾਲ, ਮੇਰਾ ਪਿਓ ਮਿਲ ਹੀ ਜਾਂਦਾ ਹੈ। ਆ ਖੜਾ ਹੈ, ਕੁਝ ਨਹੀਂ ਹੋਇਆ, ਐਂ ਚੱਲੇ ਇੱਥੋਂ। ਨਾ ਕੋਈ ਦਵਾਈ, ਨਾ ਟੀਕਾ, ਨਾ ਟੱਲਾ, ਕੁਝ ਨਹੀਂ ਹੈਗਾ ਇੱਥੇ।
ਸਰ, ਇੱਕ ਸੋਸ਼ਲ ਮੀਡੀਆ ਤੇ ਇੱਕ ਮਾਮਲਾ ਵਾਇਰਲ ਹੋ ਰਿਹਾ ਸਿਵਲ ਹਸਪਤਾਲ ਮਾਨਸਾ ਦਾ ਐਮਰਜੈਂਸੀ ਦਾ। ਸਰ, ਉਹਦੇ ਵਿੱਚ ਕੁਝ ਟ੍ਰੇਨਿੰਗ ਵਾਲੇ ਜਿਹੜੇ ਸਟੂਡੈਂਟ ਨੇ, ਉਹ ਪੇਸ਼ੈਂਟਾਂ ਦੇ ਕੋਈ ਇੰਜੈਕਸ਼ਨ ਵਗੈਰਾ ਲਾ ਰਹੇ ਨੇ। ਡਾਕਟਰ ਡਿਊਟੀ ਤੇ ਲੱਗਦਾ ਵੀ ਨਜ਼ਰ ਨਹੀਂ ਆ ਰਹੇ, ਕਿਉਂਕਿ ਉਹ ਸੋ ਰਹੇ ਸੀਗੇ ਕਿਸੇ ਕਮਰੇ ਦੇ ਵਿੱਚ। ਕੀ ਕਹਿਣਾ ਚਾਹੋਗੇ ਸਰ?
ਇਸ ਬਾਰੇ ਮੈਨੂੰ ਪਤਾ ਲੱਗਾ ਹੈਗਾ ਆ। ਮੈਂ SMO ਨੂੰ ਸਾਹਿਬ ਨੂੰ ਕਿਹਾ ਹੈਗਾ ਇਹ ਇਨਕੁਆਇਰੀ ਕਰਕੇ ਅਤੇ ਮੈਨੂੰ ਉਹ ਕਰਕੇ ਸਭ ਕੁਝ ਦੱਸਿਆ ਜਾਵੇ। ਜੇ ਕੋਈ ਗਲਤ ਪਾਇਆ ਗਿਆ ਤਾਂ ਉਹ ਅਗੇਂਸਟ ਪੂਰੀ ਅਨੁਸ਼ਾਸਨੀ ਕਾਰਵਾਈ ਕੀਤੀ ਜਾਏਗੀ।
ਸਰ, ਜਿਸ ਤਰ੍ਹਾਂ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈਗਾ ਵੀ ਮੈਡੀਕਲ ਸਹੂਲਤਾਂ ਕਾਫੀ ਦਿੱਤੀਆਂ ਜਾ ਰਹੀਆਂ ਪੰਜਾਬ ਦੇ ਵਿੱਚ, ਅਗਰ ਅਜਿਹਾ ਹੋ ਰਿਹਾ ਹੈਗਾ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ ਤੁਸੀਂ?
ਆਪਾਂ ਉਸ ਮੌਕੇ ਸਾਨੂੰ ਡਾਕਟਰ SMO ਸਾਹਿਬ ਨੂੰ ਕਿਹਾ ਹੈਗਾ ਵੀ ਇਨਕੁਆਇਰੀ ਕਰਕੇ ਦੱਸਣ, ਆਪਾਂ ਦੇਖਣਾ ਵੀ ਕਿਹੋ ਜਿਹੀ ਗਲਤੀ, ਕਿਸ ਲੈਵਲ 'ਤੇ ਗਲਤੀ ਹੈਗੀ ਆ। ਉਸ ਹਿਸਾਬ ਨਾਲ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਏਗੀ। ਜੋ ਬਣਦੀ ਕਾਰਵਾਈ, ਢੁਕਵੀਂ ਕਾਰਵਾਈ ਜ਼ਰੂਰ ਕੀਤੀ ਜਾਏਗੀ।